ਹਾਂਜੀ, ਕਿਹੜੇ ਪਾਸੇ ਗੱਲ ਸ਼ੁਰੂ ਕਰਨੀ ਹੈ ਜੀ? ਬਜਟ ਦੀ ਕਰਨੀ ਹੈ ਜਾਂ
ਜਿੱਥੋਂ ਮਰਜ਼ੀ ਕਰ ਲਓ, ਸਰਕਾਰ ਦੀ 2.5 ਸਾਲ ਦੀ ਕਾਰਗੁਜ਼ਾਰੀ ਬਾਰੇ ਗੱਲ ਕਰ ਰਹੇ ਹਾਂ ਗੁਲਿੰਦਰ।
ਵੀਰ ਜੀ, ਜੋ ਤਾਂ ਹੀ ਵੀ ਆਮ ਲੈਵਲ ਲੋਕਾਂ ਦੇ ਹੈਗੇ ਆ ਵੀ ਜਿਵੇਂ ਜੋ ਮਹਿਲਾ ਕਲੀਨਿਕ ਹੋਈਆਂ ਜਾਂ ਆਪਣੇ ਵੀ ਫੜ ਫੜ ਕੇ ਅਕਾਲੀਆਂ ਤੇ ਕਾਂਗਰਸੀਆਂ ਦੇ ਕੇਸ ਨਹੀਂ ਬਣਾਉਣੇ, ਉਸ ਪਾਸਿਓਂ ਤਾਂ ਆਮ ਜਿਹੜੇ ਲੋਕ ਆ ਉਹਨਾਂ ਤੋਂ ਇਹ ਜਿਹੀਆਂ ਛੋਟੀਆਂ ਮੋਟੀਆਂ ਚੀਜ਼ਾਂ ਤੋਂ ਕਾਫੀ ਨਿਜਾਤ ਮਿਲੀ ਆ। ਜਿਹੜੇ ਬੰਦਾ ਸਹੀ ਕੰਮ ਆ, ਕਿਉਂਕਿ ਇਸ ਵਿੱਚ
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਕਹਿ ਰਹੇ ਨੇ ਕਿ ਕਾਂਗਰਸੀਆਂ ਨੂੰ ਜਾਂ ਅਕਾਲੀਆਂ ਨੂੰ ਅੰਦਰ ਨਹੀਂ ਕਰ ਰਹੇ, ਉਸ ਗੱਲੋਂ ਨਿਜਾਤ ਮਿਲੀ ਆ, ਪਰ ਕੱਲ ਮਾਲਵਿੰਦਰ ਸਿੰਘ ਮਾਲੀ ਨੂੰ ਅਰੈਸਟ ਕਰ ਲਿਆ ਸਿਰਫ ਸਰਕਾਰ ਦੀ ਆਲੋਚਨਾ ਕਰਨ ਕਰਕੇ, ਉਹਨੂੰ ਕਿਵੇਂ ਮੰਨਦੇ ਤੁਸੀਂ?
ਉਹ ਤੇ ਵੀ ਉਹ ਤੇ ਗੱਲ ਕਰ ਸਕਦੇ, ਕਿਉਂਕਿ ਜੀ ਮਾਲਵਿੰਦਰ ਮਾਲੀ ਸਾਹਿਬ ਨਾਲ ਮੇਰਾ ਵੀ 5-6 ਸਾਲ ਤੋਂ ਵਾਹ ਪੈਂਦਾ ਰਿਹਾ, ਤੇ ਜਦੋਂ ਮਾਲਵਿੰਦਰ ਮਾਲੀ ਸਾਹਿਬ ਵੀ ਇੱਕ ਤਰਫਾ ਚੱਲਦੇ ਆ ਤੇ ਬੱਕੇ ਉਹ ਬਹੁਤ ਗਲਤ ਗੱਲਾਂ ਕਰ ਜਾਂਦੇ ਆ। ਜਦੋਂ ਉਹਨਾਂ ਨੂੰ ਮੂਹਰੇ ਤੁਸੀਂ ਆਰਗੂਮੈਂਟ ਕਰਦੇ ਹੋ, ਫਿਰ ਤੁਹਾਡੇ ਤੋਂ ਬਲਾਕ ਮਾਰ ਜਾਂਦੇ। ਜਿਹੜਾ ਕਹਿੰਦੇ ਨਾ ਫਲਾਨਾ ਮੇਰੇ ਤੇ ਬਲਾਕ ਮਾਰ ਕੇ, ਉਹ ਵੀ ਬਲਾਕ ਮਾਰ ਕੇ ਭੱਜ ਜਾਂਦੇ ਆ।
ਚਲੋ ਉਹ ਜੋ ਮਰਜ਼ੀ, ਉਹ ਸਭ ਠੀਕ ਹੈ, ਪਰ ਗੁਲਿੰਦਰ, ਕਿਸੇ ਦੀ ਗ੍ਰਿਫਤਾਰੀ ਕਰਨੀ, ਤੁਹਾਡੀ ਆਲੋਚਨਾ ਕਰਨ ਕਰਕੇ, ਮੇਰੀ ਵੀ ਆਲੋਚਨਾ ਕਰਦੇ ਰਹੇ ਆ, ਮੈਂ ਵੀ ਉਹਨਾਂ ਨਾਲ ਕਿਸੇ ਵੇਲੇ ਖਫਾ ਸੀ, ਲੇਕਿਨ ਕਿਸੇ ਨੂੰ ਗ੍ਰਿਫਤਾਰ ਕਰਨਾ ਇਹ ਜਾਇਜ਼ ਹੈ?
ਇਸ ਕਰਕੇ ਮਾਲਵਿੰਦਰ ਮਾਲੀ ਸਾਹਿਬ ਕੇਸ ਉਹਨਾਂ ਤੇ ਗਵਰਨਮੈਂਟ ਦਾ ਪਾਇਆ ਕਿ ਜਾਂ ਕਿਸੇ ਹੋਰ ਪਰਸਨਲ ਕੇਸ ਆ, ਮੈਨੂੰ ਉਹਦੇ ਬਾਰੇ ਪੂਰਾ ਪਤਾ ਨਹੀਂ। ਮੈਂ ਇਸ ਬਾਰੇ ਬੜਾ ਕਮੈਂਟ ਨਹੀਂ ਕਰ, ਮੈਨੂੰ ਪਤਾ ਇੰਨਾ ਬਾਰੇ
ਸੋਸ਼ਲ ਮੀਡੀਆ ਤੇ ਕਿਸੇ ਪੋਸਟ ਕਰਕੇ IT the case ਬਣਿਆ ਵਾ, ਇਨਫੋਰਮੇਸ਼ਨ ਟੈਕਨੋਲੋਜੀ ਐਕਟ ਥੱਲੇ ਕੇਸ ਬਣਾਇਆ ਗਿਆ ਔਰ ਦੇਰ ਰਾਤ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਸਮਨ ਵੀ ਕੀਤਾ ਜਾ ਸਕਦਾ ਸੀ।
ਵੀ ਉਹ ਜਦੋਂ ਮੈਨੂੰ ਪੂਰਾ ਕੇਸ ਦਾ ਪਤਾ ਹੋਵੇ ਪਰ ਕਿਉਂ ਫੜਿਆ। ਪਰ ਮਾਲਵਿੰਦਰ ਮਾਲੀ ਵੀ ਪੂਰੇ ਇੰਨੇ ਸਾਫ ਸੁਥਰੇ ਇੰਨੇ ਨਹੀਂ ਹੈਗੇ ਵੀ ਆਪਾਂ ਉਹਨਾਂ ਨੂੰ ਬਿਲਕੁਲ ਹੀ ਕਲੀਨ ਚਿੱਟ ਦੇ ਦਈਏ ਵੀ ਉਹ ਕਿਸੇ ਨੂੰ ਕੁਛ ਕਹਿੰਦੇ ਨਹੀਂ ਜਾਂ ਕਿਸੇ ਦੇ ਬਾਰੇ ਗਲਤ ਮਲਤ ਨਹੀਂ ਬੋਲਦੇ। ਉਹਨਾਂ ਬਾਰੇ ਕਈ ਦਫਾ ਆਰਗੂਮੈਂਟ ਹੋਇਆ, ਖਾਸ ਕਰਕੇ ਮੇਰੇ ਤਾਂ ਫੇਸਬੁੱਕ ਤੇ ਬਲਾਕ ਮਾਰਿਆ ਹੋਇਆ ਉਹਨਾਂ ਦਾ ਮੈਨੂੰ।
ਓਕੇ, ਚਲੋ ਆਪਾਂ ਹੁਣ ਅੱਗੇ ਚੱਲਦੇ ਹਾਂ, ਅੱਗੇ ਚੱਲਦੇ ਹਾਂ।
ਇਸ ਕਰਕੇ ਮੈਂ ਅੱਗੇ
ਓਵਰਆਲ ਕਾਰਗੁਜ਼ਾਰੀ ਬਾਰੇ ਕੀ ਕਹੋਗੇ ਭਗਵੰਤ ਮਾਨ ਸਰਕਾਰ ਦੀ?
ਉਹ ਇਹ ਯਾਰ ਵੀਰ ਜੀ, ਜਿਹੜੇ ਤਾਂ ਦੇਖੋ ਵਿੱਚ ਇਨਵੋਲਵ ਜਿੰਨੇ ਤਾਂ ਜਿਹੜੇ ਬੰਦਿਆਂ ਦੇ ਤਾਂ ਆਮ ਸਹੀ ਕੰਮ ਆ।
ਹੂੰ
ਕਈ ਦਫਾ ਸਿਫਾਰਸ਼ ਨਾਲ ਉਹਨੂੰ ਬੰਦੇ ਕਹਿੰਦੇ ਵੀ ਮੇਰੀ ਫਲਾਨੀ ਸਿਫਾਰਸ਼ ਲਾਓ ਜੀ, ਅਸੀਂ ਕਹਿੰਦੇ ਪਹਿਲਾਂ ਸਿੱਧਾ ਸਿੱਧਾ ਜਾਓ।
ਹੂੰ ਹੂੰ
99% ਲੋਕਾਂ ਦੇ ਸਹੀ ਕੰਮ ਉਹ ਤਾਂ ਹੁੰਦੇ ਆ, ਜਿਹੜੇ ਬੰਦੇ ਨੇ ਗਲਤ ਕੰਮ ਕਰਨਾ ਉਹਦਾ ਨਹੀਂ ਹੁੰਦਾ। ਜੇ ਉਹ ਗਲਤ ਕੰਮ ਕਰਨ ਦੇ ਚੌਗੁਣੇ ਪੈਸੇ ਦਿੰਦਾ, ਪੰਜ ਗੁਣੇ ਪੈਸੇ ਦਿੰਦਾ, ਮਗਰ ਲੁੱਕ ਕੇ ਪੈਸੇ ਦਿੰਦਾ, ਉਹਨੂੰ ਤਾਂ ਕੋਈ ਬੰਦਾ ਰੋਕ ਨਹੀਂ ਸਕਦਾ।
ਹੂੰ ਹੂੰ ਹੂੰ
ਬਾਕੀ ਜਿਹੜੀ ਆਪਾਂ ਕਹਿੰਦੇ ਵੀ ਆਪਾਂ ਗਵਰਨਮੈਂਟ ਕਰਜ਼ੇ ਲੈਂਦੀ ਹੈ, this and that, ਇਹਦੇ ਬਾਰੇ ਵੀ ਦੋ, ਅਸੀਂ ਅਮਰੀਕਾ 'ਚ ਰਹਿੰਦੇ ਹਾਂ, ਦੋ ਕਿਸਮ ਦੇ ਸਿਸਟਮ ਹੁੰਦੇ ਆ। ਇੱਕ ਤਾਂ ਨੋ ਲਾਸ ਨੋ ਪ੍ਰੋਫਿਟ ਦਾ ਬਜਟ ਹੁੰਦਾ, ਜਿਹੜੀਆਂ ਕਿ ਅਮਰੀਕਾ ਵਿੱਚ ਆਲਮੋਸਟ 60-70 ਸਟੇਟ, 60% ਸਟੇਟਾਂ ਜਿਹੜੀਆਂ ਅਮਰੀਕਾ ਦੀਆਂ no loss no profit ਉਹਨਾਂ ਦਾ ਹੁੰਦਾ।
ਹੂੰ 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 ਹੂੰ
ਉਹ ਪਹਿਲਾਂ ਆਪਣਾ ਬਜਟ ਦੇਖਦੇ ਸਾਡਾ ਸਾਲ ਦਾ ਬਜਟ ਕਿੰਨਾ, ਤੇ ਤੁਹਾਡੇ ਜਿਹੜੇ ਘਰ ਆ, ਤੁਹਾਡੀ ਜਿਹੜੇ ਕਮਰਸ਼ੀਅਲ ਪ੍ਰਾਪਰਟੀਆਂ, ਉਹਨਾਂ ਦੇ ਉੱਤੇ ਉਹਨਾਂ ਟੈਕਸ ਵਧਾ ਕੇ ਉਹ ਹਰੇਕ ਸਾਲ ਪਾ ਦਿੰਦੇ।
ਹੂੰ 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 ਹੂੰ
ਹੁਣ ਸਾਡੀਆਂ ਆਲਮੋਸਟ 10 ਸਟੇਟਾਂ ਵਿੱਚ ਪ੍ਰਾਪਰਟੀਆਂ ਨੇ, ਇੱਕ ਸਾਲ ਉਹਨਾਂ ਦਾ 15,000 ਵੀ ਟੈਕਸ ਹੋ ਸਕਦਾ ਡਾਲਰ, ਅਗਲੇ ਸਾਲ 25 ਵੀ ਹੋ ਸਕਦਾ, 30 ਵੀ ਹੋ ਸਕਦਾ, ਡਿਪੈਂਡ ਕਰਦਾ ਗਵਰਨਮੈਂਟ ਦਾ ਖਰਚਾ ਕਿੰਨਾ।
ਹੂੰ ਹੂੰ ਸ਼ੋਰ।
ਉਹਨਾਂ ਦੇ ਵਿੱਚ ਇੱਕ ਬੈਲੈਂਸ ਹੈਗੇ ਆ। ਹੁਣ ਸਾਡਾ ਕੀ ਪੰਗਾ ਇੱਥੇ ਕੀ ਆ, ਟੈਕਸ ਸਾਡਾ ਕੋਈ ਪ੍ਰਾਪਰਟੀ ਦੇ ਹੈ ਨਹੀਂਗਾ।
ਹੂੰ
ਆਪਾਂ ਪਿੰਡਾਂ ਵਿੱਚ ਕੋਈ, ਅਸੀਂ ਇੱਥੇ ਤੁਸੀਂ ਮੇਰੇ ਕੋਲ ਆ ਕੇ ਗਏ ਹੋ, ਅਸੀਂ ਖੇਤਾਂ 'ਚ ਰਹਿੰਦੇ ਆ, ਅਸੀਂ ਆਪਣੇ ਘਰ ਦੇ ਉੱਤੇ 35 35 40 40 ਹਜ਼ਾਰ ਡਾਲਰ ਟੈਕਸ ਦਿੰਦੇ ਆ ਸਾਲ ਦਾ।
ਹੂੰ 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 ਜੀ।
ਤੇ ਕਿਉਂਕਿ ਸਾਡੇ ਉੱਥੇ ਟੈਕਸ ਸਿਸਟਮ ਕੋਈ ਹੈ ਨਹੀਂ ਜਿਹੜਾ ਗੁਰ ਲੋਕਾਂ ਤੋਂ ਪੈਸਾ ਇਕੱਠਾ ਕਰਿਆ ਜਾ ਸਕੇ।
ਜੀ।
ਉਹ ਟੈਕਸ ਸਿਸਟਮ ਹੈਗਾ ਜਿਹੜਾ ਸੇਲ ਟੈਕਸ ਹੈ ਜਾਂ GST ਹੈ। ਮੈਂ ਵੀ ਹੁਣ ਪਿਛਲੇ ਸਾਲ ਤੋਂ ਇੱਥੇ ਆ ਕੇ ਹਰੇਕ ਸਾਲ ਹੀ ਆਉਂਦਾ, ਮੇਰਾ ਘਰ ਬਣ ਰਿਹਾ, ਮੈਂ ਘਰ ਦੇ ਵਿੱਚ ਸਮਾਨ ਖਰੀਦਦਾ, ਉੱਥੇ ਜਿਹੜਾ ਉਹ ਟੈਕਸ ਤੋਂ ਜੇ ਸਾਰਾ ਲੈਂਦੇ ਆ ਵਿੱਚ ਪ੍ਰਾਈਸ ਦੇ ਵਿੱਚ ਪਾਇਆ ਹੋਇਆ, ਪਰ ਸਾਨੂੰ ਕੋਈ ਵੀ ਬੰਦਾ ਰਸੀਦ ਨਹੀਂ ਦਿੰਦਾ।
ਹੂੰ ਹੂੰ ਹੂੰ
ਮੈਂ ਉੱਥੋਂ ਆਲਮੋਸਟ ਬੱਚੇ ਗਏ ਸੀ, ਮੈਂ ਉੱਥੋਂ ਘੱਟੋ ਘੱਟ ਆਲਮੋਸਟ 40-50 ਲੱਖ ਰੁਪਏ ਦਾ, ਮੈਂ 70 ਲੱਖ ਰੁਪਏ ਦਾ ਖਰੀਦਿਆ ਹੋਣਾ ਉੱਥੋਂ ਸੋਨਾ ਬੱਚਿਆਂ ਨੇ। ਉਹਦੇ ਵਿੱਚ ਆਲਮੋਸਟ 15 ਤੋਂ 16 ਲੱਖ ਰੁਪਏ GST ਬਣਦਾ ਸੀ। ਪਰ ਉੱਥੇ ਜਿਹੜਾ ਆਪਣਾ ਸੁਨਿਆਰਾ ਹੈਗਾ, ਉਹ ਤੁਹਾਨੂੰ ਇੱਕ ਆਪਣੇ ਇੱਕ ਕਾਗਜ਼ ਦੇ ਉੱਤੇ ਲਿਖ ਕੇ ਦਿੰਦਾ, ਕੱਚੇ ਦੇ ਉੱਤੇ, ਵੀ ਇੰਨੇ ਪੈਸੇ ਉਹ ਤੋਂ ਲੈ ਲੈ ਜੀ, ਵਿੱਚ ਹੀ ਸਭ ਕੁਝ ਜੀ, ਸਭ ਕੁਝ ਉਹ ਲੈ ਕੇ ਤੁਹਾਨੂੰ ਦੇ ਰਿਹਾ ਉੱਥੋਂ ਆਪਣਾ ਸਮਾਨ, ਪਰ ਉਹ ਗਵਰਨਮੈਂਟ ਨੂੰ ਨਹੀਂ ਦੇ ਰਿਹਾ।
ਹੂੰ ਹੂੰ
ਪਰ ਗਵਰਨਮੈਂਟ ਨਾਲ ਮੈਂ ਇਹਨਾਂ ਨਾਲ ਆਪਣੇ ਅਰੋੜਾ ਸਾਹਿਬ ਨਾਲ ਗੱਲ ਕਰੀ, ਮਾਨ ਸਾਹਿਬ ਨਾਲ ਵੀ ਗੱਲ ਕਰੀ, ਹੋਰਾਂ ਨਾਲ ਵੀ ਗੱਲ ਕਰੀ ਵੀ ਤੁਸੀਂ ਇਹਨੂੰ ਐਨਫੋਰਸ ਕਿਉਂ ਨਹੀਂ ਕਰਦੇ?
ਹੂੰ ਹੂੰ ਹੂੰ
ਉਹ ਕਹਿੰਦੇ ਵੀ ਸਾਰਾ ਟੈਕਸ ਜਿਹੜਾ ਇਕੱਠਾ ਹੁੰਦਾ ਇਹ ਤਾਂ ਮੋਦੀ ਕੋਲ ਚਲਾ ਜਾਂਦਾ।
ਸੋ ਜਿਹੜੀ ਫਾਈਨੈਂਸ਼ੀਅਲ
ਮੇਰੀ ਗੱਲ ਸਮਝ, ਮੋਦੀ ਸਾਨੂੰ ਉਹਦੇ ਵਿੱਚੋਂ ਦੁੱਕੀ ਦੇ ਨਹੀਂ ਰਿਹਾ, ਸਾਡਾ ਰੂਰਲ ਫੰਡ ਨਹੀਂ ਦੇ ਰਿਹਾ, ਸਾਡਾ ਮੈਡੀਕਲ ਫੰਡ ਨਹੀਂ ਦੇ ਰਿਹਾ, ਸਾਡੇ ਦੂਸਰੇ ਫੰਡ ਰੋਕੀ ਬੈਠਾ। ਵੀ ਅਸੀਂ ਲੋਕਾਂ ਨਾਲ ਦੁਸ਼ਮਣੀ ਕਿਉਂ ਪਾਈਏ?
ਹੂੰ ਹੂੰ ਹੂੰ
ਲੋਕ ਦੁਸ਼ਮਣੀ ਹੈਗਾ ਰਿਟੇਲਰ ਜਦੋਂ ਤੇ ਐਨਫੋਰਸ ਕਰੂੰਗਾ ਵੀ ਅਸੀਂ ਐਨਫੋਰਸ ਕਰਦੇ, ਪੈਸਾ ਸਾਰਾ ਮੋਦੀ ਲੈ ਜਾਂਦਾ, ਮੋਦੀ ਸਾਨੂੰ ਵਾਪਸ ਕੱਖ ਨਹੀਂ ਦੇ ਰਿਹਾ। ਤੇ ਇਸ ਕਰਕੇ ਜਿਹੜਾ ਸਿਸਟਮ ਹੈ ਬਦਲਣ ਵਾਲਾ, ਬਦਲਣ ਵਾਲਾ ਸਿਸਟਮ, ਸਟੇਟਾਂ ਟੈਕਸ ਆਪ ਲਾ ਸਕਣ। ਜਿੱਥੇ ਵੀ ਆ ਕੇ ਨਾ ਆਪਾਂ ਕੰਪੇਅਰ ਕਰਦੇ ਅਮਰੀਕਾ ਨਾਲ, ਜਿੱਥੇ ਕੈਨੇਡਾ ਨਾਲ, ਸਾਰੇ ਨਾਲ, ਹਰੇਕ ਸਿਟੀ ਆਪਣਾ ਟੈਕਸ ਲਾ ਸਕਦਾ।
ਸੋ ਗੁਲਿੰਦਰ ਜੀ, ਕਿਉਂਕਿ ਸਮਾਂ ਓਨਾ ਕੁ ਆ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਸਿਸਟਮ 'ਚ ਤਬਦੀਲੀ ਦੀ ਲੋੜ ਆ, ਸਟੇਟਾਂ ਨੂੰ ਹੋਰ ਫਾਈਨੈਂਸ਼ੀਅਲ ਪਾਵਰਸ ਦੇਣ ਦੀ ਲੋੜ ਆ।
ਆਪਾਂ ਤੁਸੀਂ ਕਿਸੇ ਦਿਨ ਮੇਰੇ ਨਾਲ ਗੱਲ ਕਰੋ ਵੀ ਸਿਸਟਮ ਬਦਲਣਾ ਕਿਹੜਾ ਕਿਹੜਾ ਚਾਹੀਦਾ, ਆਪਾਂ ਪੂਰੇ ਘੰਟੇ ਦਾ ਸ਼ੋਅ ਕਰਦੇ ਹਾਂ ਵੀ ਕਿਵੇਂ ਇਹ ਚੀਜ਼ਾਂ ਠੀਕ ਹੋ ਸਕਦੀਆਂ। ਇਹ ਤਾਂ ਆਪਾਂ ਕੰਪਲੇਂਟ ਇਹਦਾ ਚੱਲੀ ਜਾਣੀ, ਕਿਉਂਕਿ ਆਪਾਂ ਨਾ ਆਪਾਂ ਸਿਸਟਮ ਚ ਆਉਣਾ ਚਾਹੁੰਦੇ ਹਾਂ, ਅਸੀਂ ਟੈਕਸ ਦੇਣਾ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਾਰਾ ਕੁਝ ਫ੍ਰੀ ਹੋਵੇ ਤੇ ਗਵਰਨਮੈਂਟ ਸਭ ਕੁਝ ਭਾਲਦੇ ਹਾਂ। ਗਵਰਨਮੈਂਟ ਕਹਿੰਦੇ ਆਪਾਂ ਕਿਸੇ ਪਾਸੋਂ ਕਰਜ਼ਾ ਵੀ ਨਹੀਂ, ਸਿਸਟਮ ਚੱਲ ਕਿਵੇਂ ਸਕਦਾ?
ਸ਼ੋਰ, ਮਿਹਰਬਾਨੀ।